ਇਸ ਰੱਖੜੀ ਦੇ ਪਵਿੱਤਰ ਤਿਉਹਾਰ ਦੇ ਉੱਤੇ ਡਾਕ ਘਰਾਂ ਵੱਲੋਂ ਅ, ਵਿਸ਼ੇਸ਼ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ। ਮੇਰੇ ਨਾਲ ਸੀਨੀਅਰ ਪੋਸਟ ਆਫੀਸਰ ਬਲਵੀਰ ਸਿੰਘ ਜੀ ਮੌਜੂਦ ਹੈ। ਬਹੁਤ ਘੱਟ ਰਹਿ ਗਿਆ ਕਿ ਪੋਸਟ ਆਫਿਸ ਨੂੰ ਲੋਕ ਯੂਜ਼ ਕਰਦੇ ਹੋਣ, ਪਰ ਅੱਜ ਵੀ ਕਿਆ ਰੱਖੜੀ ਭੇਜਣ ਦਾ ਮਾਧਿਅਮ ਬਣਾਇਆ ਜਾਂਦਾ ਹੈ?
ਹਰ ਸਾਲ ਦੀ ਤਰ੍ਹਾਂ ਪੋਸਟ ਆਫਿਸ ਵੀ ਇਸ ਵਾਰ ਵੀ ਭੈਣ ਭਾਈਆਂ ਦੇ ਵਿੱਚ ਇੱਕ ਬ੍ਰਿਜ ਦੀ ਤਰ੍ਹਾਂ ਕੰਮ ਕਰ ਰਿਹਾ ਹੈਗਾ। ਰਾਖੀ ਨੂੰ ਅਸੀਂ ਪ੍ਰਾਇੋਰਟੀ ਦਿੰਦੇ ਨੇ, ਸਪੈਸ਼ਲ ਨਿਰਦੇਸ਼ ਦਿੱਤੇ ਗਏ ਨੇ। ਪੋਸਟਮੈਨਾਂ ਦੀਆਂ ਜਿਹੜੇ ਛੁੱਟੀਆਂ ਹੈ, ਉਹ ਅਸੀਂ ਪੋਸਟਪੋਨ ਕੀਤੀਆਂ। ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਬਾਅਦ ਚ ਆਪਣਾ ਜਿਹੜਾ ਕੰਮ ਹੈ, ਉਹ ਕਾਰ ਬਾਅਦ ਚ ਕਰ ਲਿਓ। ਇਸ ਟਾਈਮ ਰੱਖੜੀ ਦਾ ਕੰਮ ਹੈ ਤੇ ਅਸੀਂ ਚਾਹੁੰਦੇ ਕਿ ਭ- ਭਰਾਵਾਂ ਦੇ ਗੁੱਟ ਦੇ ਉੱਪਰ ਰੱਖੜੀ ਬਿਲਕੁਲ ਟਾਈਮ ਸਿਰ ਬੰਨੀ ਜਾ ਸਕੇ। ਜਿੰਨੀ ਵੀ ਡਾਕ ਅਸੀਂ ਇਨਕਮਿੰਗ ਹੈ, ਉਹਨੂੰ ਅਸੀਂ ਰਾਖੀ ਮੇਲ ਕਰਕੇ ਇਨਵੈਲਪ ਲਗਾ ਕੇ ਉਹਦੀ ਪ੍ਰੋਸੈਸਿੰਗ ਅਲੱਗ ਤੋਂ ਕਰਦੇ ਹਾਂ। ਪਿਛਲੇ ਸਾਲ ਦੇ ਮੁਕਾਬਲੇ ਗਰੋਥ ਦੇਖਣ ਨੂੰ ਮਿਲਦੀ ਹੈ। ਇੱਕ ਭੈਣ ਭਾਈ ਦਾ ਇਹੋ ਜਿਹਾ ਤਿਉਹਾਰ ਹੈ ਕਿ ਇੱਥੇ ਸਾਡੇ ਪੰਜਾਬ ਵ- ਵੱਲ ਨਿਵਾਸੀ ਜਿਹੜੇ ਨੇ, ਇਹ ਬੜੇ ਹਰਸ਼ੋੱਲਾਸ ਨਾਲ ਮਨਾਉਂਦੇ ਨੇ। ਬਕ ਚਾਹੇ ਵਿਦੇਸ਼ਾਂ 'ਚ ਚਲੇ ਗਏ ਭਰਾ, ਪਰ ਭੈਣਾਂ ਉਹਨਾਂ ਨੂੰ ਇਹ ਮਿਸ ਨਹੀਂ ਕਰਦੀਆਂ। ਔਰ ਕਿ ਇੰਟਰਨੈਸ਼ਨਲ ਜਿਹੜੀ ਰਾਖੀ ਸੀਗੀ, ਸਾਡੇ ਕੋਲ ਪਿਛਲੀ ਵਾਰ ਜੁ- ਜੁਲਾਈ ਜੁਲਾਈ ਦੇ ਵਿੱਚ ਸੋਲਾਂ ਸੌ ਉਨੱਤੀ ਕੰਸਾਈਨਮੈਂਟ ਸੀਗੇ, ਜਿਹੜੇ ਕਿ ਇਸ ਵਾਰ ਬਾਈ ਸੌ ਪੰਦਰਾਂ ਵੱਧ ਗਏ ਨੇ, ਜੋ ਐਗਜ਼ੈਕਟ ਫਿਗਰ ਨੇ।
ਕਿ ਤੁਸੀਂ ਦੇਖੋ, ਇਸ ਐਨਵੈਲਪ ਦੇ ਉੱਤੇ ਇਹਨਾਂ ਨੇ ਰਾਖੀ ਇਨਵੈਲਪ ਕਰਕੇ ਇੱਕ ਸਟicker ਲਗਾ ਦਿੱਤਾ ਹੈਗਾ ਇੰਡੀਅਨ ਪੋਸਟ ਦਾ, ਤਾਂ ਜੋ ਕਿ ਇਹ ਜਿੱਥੇ ਵੀ ਇਹ ਪਹੁੰਚੇ, ਜਿਹੜੇ ਵੀ ਸ਼ਹਿਰ 'ਚ ਪਹੁੰਚੇ, ਉਸ ਡਾਕਘਰ ਨੂੰ ਇਹ ਪਤਾ ਹੋਵੇ ਕਿ ਇਹਨਾਂ ਦੇ ਅੰਦਰ ਰੱਖੜੀਆਂ ਨੇ ਔਰ ਇਹਨੂੰ ਸਪੈਸ਼ਲੀ ਪ੍ਰਾਇੋਰਟੀ ਦਿੱਤੀ ਜਾਏਗੀ ਔਰ ਜਲਦ ਤੋਂ ਜਲਦ ਜਿਹੜਾ ਹੈ ਇਹਨਾਂ ਨੂੰ ਰੱਖੜੀਆਂ ਨੂੰ ਆਪਣੇ ਭਰਾਵਾਂ ਤੱਕ ਜਿਹੜਾ ਹੈ ਪਹੁੰਚਾਇਆ ਜਾਏਗਾ। ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਭੇਜ ਰਹੀਆਂ ਨੇ ਔਰ ਇੱਥੇ ਤੁਸੀਂ ਦੇਖੋ, ਕੱਲੀ ਰੱਖੜੀ ਹੀ ਨਹੀਂ ਬਲਕਿ ਗਿਫਟ ਆਈਟਮਸ ਵੀ ਮੈਮ ਲੈ ਕੇ ਪਹੁੰਚੇ ਨੇ ਔਰ ਇਹ ਗਿਫਟ ਸਾਰੀਆਂ ਨੇ ਬਾਹਰ ਭੇਜੀਆਂ ਜਾਣੀਆਂ ਨੇ। ਇਹਨਾਂ ਦਾ ਪਿਆਰ ਜਿਹੜਾ ਹੈਗਾ ਵਿਦੇਸ਼ ਤੱਕ ਜਾਣਾ ਹੈ।
ਅਸੀਂ ਜੀ ਬਾਹਰ ਭੇਜ ਰਹੇ ਹਾਂ ਆਸਟ੍ਰੇਲੀਆ, ਆਪਣੇ ਸਿਸਟਰ ਨੂੰ ਵੀ, ਆਪਣੀ ਬੇਟੀ ਨੂੰ ਵੀ, ਤੇ ਗਿਫਟ ਵਗੈਰਾ ਹੈਗੇ ਆ, ਰੱਖੜੀ ਹੈਗੀ ਹੈ, ਤੇ ਸਾਡਾ ਪਿਆਰ ਉੱਥੋਂ ਤੱਕ ਪਹੁੰਚੇ। ਪੋਸਟ ਆਫਿਸ ਦੀ ਸਰਵਿਸ ਵਧੀਆ ਹੈ, ਇੱਥੋਂ ਜਲਦੀ ਪਹੁੰਚ ਜਾਂਦਾ ਹੈ।
ਕਰਕੇ
ਵਾਰੀ ਜਿਹੜਾ ਸਪੈਸ਼ਲ ਇੱਕ ਅ, ਰਾਖੀ ਦਾ ਕੀਤਾ, ਬਹੁਤ ਹੀ ਰੀਜ਼ਨੇਬਲ ਰੇਟਸ 'ਚ ਕੀਤਾ ਹੈ।
ਇਹ ਪੰਜਾਬ ਦੇ ਵਿੱਚ ਪਹਿਲਾ ਕਾਊਂਟਰ ਹੈ ਜਿਨੇ ਇਹ ਫੈਸਿਲਿਟੀ ਜਿਹੜੀ ਹੈ ਸ਼ੁਰੂ ਕੀਤੀ ਹੈ।
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਰਾਈਟ।
ਅੱਜ ਦੇ ਸੋਸ਼ਲ ਮੀਡੀਆ ਦੇ ਸਮੇਂ ਦੇ ਵਿੱਚ ਵੀ ਅਗਰ ਕਹੀਏ ਤਾਂ ਆਪਣੇ ਪੋਸਟ ਆਫਿਸ ਜਿਹੜੇ ਨੇ ਡਿਊਟੀ ਨਿਭਾਉਂਦੇ ਹੋਏ ਨਜ਼ਰ ਆ ਰਹੇ ਨੇ ਔਰ ਲੋਕ ਵੀ ਔਰ ਖਾਸ ਕਰ ਭੈਣਾਂ ਜਿਹੜੀਆਂ ਨੇ ਆਪਣੇ ਭਰਾਵਾਂ ਨੂੰ ਇਸ ਮਾਧਿਅਮ ਰਾਹੀਂ ਰੱਖੜੀਆਂ ਭੇਜ ਵੀ ਰਹੀਆਂ ਨੇ। ਔਰ ਅ, ਇਸ ਰੱਖੜੀ ਦੇ ਪਵਿੱਤਰ ਤਿਉਹਾਰ ਦੇ ਉੱਤੇ ਡਾਕ ਘਰਾਂ ਵੱਲੋਂ ਅ, ਵਿਸ਼ੇਸ਼ ਵਿਵਸਥਾ ਜਿਹੜੀ ਹੈ ਕੀਤੀ ਗਈ ਹੈ। ਮੇਰੇ ਨਾਲ ਸੀਨੀਅਰ ਪੋਸਟ ਆਫੀਸਰ ਬਲਵੀਰ ਸਿੰਘ ਜੀ ਮੌਜੂਦ ਹੈ। Ludhiana ਅ, ਡਾਕਘਰ ਦੇ ਵਿੱਚ ਅ, ਜਿਹੜਾ ਇਹਨਾਂ ਦੀ ਪੋਸਟਿੰਗ ਹੈਗੀ ਹੈ ਔਰ ਇਹਨਾਂ ਵੱਲੋਂ ਜਿਹੜੇ ਉਪਰਾਲੇ ਕੀਤੇ ਗਏ ਨੇ ਉਹਨਾਂ ਬਾਰੇ ਵੀ ਜਾਣਾਂਗੇ ਔਰ ਖਾਸ ਕਰਕੇ ਇਸ ਵਾਰ ਪੋਸਟ ਆਫਿਸ ਨੇ ਕੀ ਕੀ ਵਿਸ਼ੇਸ਼ ਰੱਖਿਆ ਹੈਗਾ ਇਸ ਪਵਿੱਤਰ ਤਿਉਹਾਰ ਦੇ ਲਈ, ਉਸ ਬਾਰੇ ਵੀ ਜਾਣਕਾਰੀ ਅਸੀਂ ਪਹੁੰਚਾ ਰਹੇ ਹੈਗੇ ਆ। ਸਰ, ਬਹੁਤ ਬਹੁਤ ਸਵਾਗਤ ਹੈ Ludhiana Live ਤੇ।
Thank you ਜੀ, thank you.
Balvir Singh ji, ਅ, ਇੱਕ ਸੋਸ਼ਲ ਮੀਡੀਆ ਦੇ ਟਾਈਮ ਤੇ ਨਾ ਅੱਜ ਕੱਲ ਵੈਸੇ ਤਾਂ ਅ, ਚਿੱਠੀ ਪੱਤਰੀ ਅੱਜ ਕੱਲ WhatsApp ਤੇ ਜਾਂ ਸੋਸ਼ਲ ਮੀਡੀਆ ਤੇ ਹੈ ਨਾ ਆਪਾਂ ਕਰਦੇ ਆ, ਬਹੁਤ ਘੱਟ ਰਹਿ ਗਿਆ ਕਿ ਪੋਸਟ ਆਫਿਸ ਨੂੰ ਲੋਕ ਯੂਜ਼ ਕਰਦੇ ਹੋਣ, ਪਰ ਅੱਜ ਵੀ ਕਿਆ ਰੱਖੜੀ ਭੇਜਣ ਦਾ ਮਾਧਿਅਮ ਬਣਾਇਆ ਜਾਂਦਾ ਹੈ?
ਹਾਂਜੀ, ਬਿਲਕੁਲ ਜੀ। ਸਭ ਤੋਂ ਪਹਿਲਾਂ ਤਾਂ ਮੈਂ ਬੀਇੰਗ ਏ ਪੋਸਟ ਮਾਸਟਰ, ਮੈਂ ਸਾਰੇ ਜਿੰਨੇ ਵੀ ਸਿਟੀਜ਼ਨਸ ਨੇ Ludhiana ਦੇ, ਮੈਂ ਸਾਰਿਆਂ ਨੂੰ, ਭੈਣਾਂ ਭਰਾਵਾਂ ਨੂੰ, ਸਾਰਿਆਂ ਨੂੰ ਰੱਖੜੀ ਵਧਾਈ ਦੇਵਾਂਗਾ। ਦੂਜਾ, ਹਰ ਸਾਲ ਦੀ ਤਰ੍ਹਾਂ ਪੋਸਟ ਆਫਿਸ ਵੀ ਇਸ ਵਾਰ ਵੀ ਭੈਣ ਭਾਈਆਂ ਦੇ ਵਿੱਚ ਇੱਕ ਬ੍ਰਿਜ ਦੀ ਤਰ੍ਹਾਂ ਕੰਮ ਕਰ ਰਿਹਾ ਹੈਗਾ। ਅਸੀਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਰਾਖੀ ਨੂੰ ਅਸੀਂ ਪ੍ਰਾਇੋਰਟੀ ਦਿੰਦੇ ਨੇ, ਸਪੈਸ਼ਲ ਨਿਰਦੇਸ਼ ਦਿੱਤੇ ਗਏ ਨੇ ਬੁਕਿੰਗ ਵੇਲੇ ਵੀ ਔਰ ਡਿਲੀਵਰੀ ਵੇਲੇ ਵੀ। ਪੋਸਟਮੈਨਾਂ ਦੀਆਂ ਜਿਹੜੇ ਛੁੱਟੀਆਂ ਹੈ, ਉਹ ਅਸੀਂ ਪੋਸਟਪੋਨ ਕੀਤੀਆਂ। ਉਹਨਾਂ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਬਾਅਦ 'ਚ ਆਪਣਾ ਜਿਹੜਾ ਕੰਮ ਹੈ ਕਾਰ ਬਾਅਦ 'ਚ ਕਰ ਲਿਓ, ਇਸ ਟਾਈਮ ਰੱਖੜੀ ਦਾ ਕੰਮ ਹੈ ਅਤੇ ਅਸੀਂ ਚਾਹੁੰਦੇ ਕਿ ਭ- ਭਰਾਵਾਂ ਦੇ ਗੁੱਟ ਦੇ ਉੱਪਰ ਰੱਖੜੀ ਬਿਲਕੁਲ ਟਾਈਮ ਸਿਰ ਬੰਨ੍ਹੀ ਜਾ ਸਕੇ। ਇਸ ਵਾਸਤੇ ਅਸੀਂ ਉਹਨਾਂ ਨੂੰ ਜਿੰਨੀ ਵੀ ਡਾਕ ਅਸੀਂ ਇਨਕਮਿੰਗ ਹੈ, ਉਹਨੂੰ ਅਸੀਂ ਰਾਖੀ ਮੇਲ ਕਰਕੇ ਇਨਵੈਲਪ ਲਗਾ ਕੇ ਉਹਦੀ ਪ੍ਰੋਸੈਸਿੰਗ ਅਲੱਗ ਤੋਂ ਕਰਦੇ ਹਾਂ, ਉਹਨੂੰ ਪ੍ਰਾਇੋਰਟਾਈਜ਼ ਕਰਦੇ ਹਾਂ ਅਤੇ ਕੋਸ਼ਿਸ਼ ਕਰਦੇ ਹਾਂ ਕਿ ਦੂਸਰੀ ਦੂਸਰੇ ਆਰਟੀਕਲ ਦੀ ਬਜਾਏ ਪਹਿਲਾਂ ਇਹ ਡਿਲੀਵਰ ਹੋ ਜਾਏ ਔਰ ਉਹ ਡਿਲੀਵਰੀ ਅਸੀਂ ਉਹਨੂੰ ਥੋੜ੍ਹਾ ਜਿਹਾ ਵੀ ਪ੍ਰਾਇੋਰਟੀ ਇੱਥੇ ਰੱਖੀ ਜਾਏ, ਪਹਿਲਾਂ ਇਹ ਡਿਲੀਵਰ ਹੋਵੇ, ਬਾ ਦੂਜੀ ਬਾਅਦ 'ਚ। ਦੂਜੀ ਗੱਲ ਇਹ ਹੈ ਕਿ ਇਸ ਵਾਰ ਦੀ ਤਰ੍ਹਾਂ ਅਸੀਂ ਵੀ ਪਹਿ- ਰਾਖੀ ਦੇ ਇਨਵੈਲਪ ਇੰਟਰੋਡਿਊਸ ਕੀਤੇ ਨੇ ਡਿਪਾਰਟਮੈਂਟ ਪੋਸਟ ਦੇ, ਉਹ ਤਾਂ ਸਾਡੇ ਵਿਕ ਗਏ ਨੇ ਅਤੇ ਆਹ ਇੱਕ ਬਾਕਸ ਜਿਹੜਾ ਹੈਗਾ, ਇਹ ਇਹ ਮੈਂ ਤੁਹਾਨੂੰ ਇੱਕ ਦਿਖਾ ਰਿਹਾ, ਇਹ ਇੰਡੀਆ ਪੋਸਟ ਦਾ ਬਾਕਸ ਹੈ। ਇਹ ਪੰਜਾਹ ਰੁਪਏ ਦੀ ਕੋਸਟ ਹੈ। ਇਸੇ ਤਰ੍ਹਾਂ ਹੀ ਦੋ ਇਨਵੈਲਪ ਸੀਗੇ, ਇੱਕ ਪੰਦਰਾਂ ਰੁਪਏ ਦਾ, ਵੀਹ ਰੁਪਏ ਦਾ। ਮਕਸਦ ਸਿਰਫ ਇਹ ਸੀਗਾ ਕਿ ਜਿਹੜੇ ਵੀ ਸਾਡੇ ਕਾਊਂਟਰ 'ਤੇ ਆਉਂਦੇ ਨੇ, ਬੁਕਿੰਗ ਕਰਾਉਂਦੇ ਨੇ, ਉਹਨਾਂ ਨੂੰ ਅਸੀਂ ਫੈਸਿਲਿਟੇਟ ਕਰ ਸਕੀਏ, ਉਹਨਾਂ ਨੂੰ ਇਹ ਕਲਰਫੁਲ ਦੇ ਸਕੀਏ ਤਾਂ ਕਿ ਉਹਨਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਹੋ ਸਕੇ। ਇਸੇ ਤਰ੍ਹਾਂ ਹੀ ਅਸੀਂ ਇੱਕ ਉਪਰਾਲਾ ਹੋਰ ਵੀ ਕੀਤਾ ਸੀ, ਜਿੰਨੇ ਸਾਡੇ ਪੋਸਟਮੈਨ ਭਾਈ ਸੀ, ਉਹਨਾਂ ਨੂੰ ਅਸੀਂ ਕਾਊਂਟਰਾਂ 'ਤੇ ਭੇਜੇ, ਜਿਹੜੇ ਵੀ ਰੱਖੜੀ ਵੇਚਦੇ ਨੇ ਸੀ, ਉਹਨਾਂ ਨੇ ਡਿਸਪਲੇ ਕੀਤਾ ਉੱਥੇ ਜਾ ਜਾ ਕੇ, ਉਹਨਾਂ ਨੇ ਦੱਸੀ ਕਿ ਅਵੇਲੇਬਿਲਟੀ ਹਰ ਡਾਕਖਾਨੇ ਵਿੱਚ ਤੁਹਾਨੂੰ ਇਹ ਲਿਫਾਫਾ ਮਿਲ ਜਾਏਗਾ, ਰੱਖੜੀ ਦੇ ਸਪੈਸ਼ਲ ਡਾਕ ਵਿਭਾਗ ਨੇ ਉਤਾਰਿਆ ਹੈਗਾ। ਔਰ ਇਹਦੇ ਨਾਲ ਨਾਲ ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਾਂਗਾ ਕਿ ਜਿਹੜੇ ਇੰਟਰਨੈਸ਼ਨਲ ਕੰਸਾਈਨਮੈਂਟਸ ਨੇ, ਇੰਟਰਨੈਸ਼ਨਲ ਜਿਹੜੀ ਰੱਖੜੀ ਭੇਜ ਰਹੇ ਨੇ, ਉਹ ਅਸੀਂ ਇਕੱਤੀ ਤਰੀਕ ਕੱਟ ਆਫ ਰੱਖੀ ਸੀਗੀ ਔਰ ਬਹੁਤ ਲੰਬ ਅੱਛਾ ਹੁੰਗਾਰਾ ਮਿਲਿਆ। ਔਰ ਮੈਂ ਤੁਹਾਨੂੰ ਹੋਰ ਇੱਥੇ ਐਡ ਕਰਾਂਗਾ ਕਿ ਸਾਡੇ ਇੱਥੇ ਕਸਟਮ ਕਲੀਅਰੈਂਸ Ludhiana ਏ ਦੇ ਵਿੱਚ ਹੀ ਹੋ ਗਈ ਹੈ ਔਰ ਤੁਸੀਂ ਦੇਖੋਗੇ ਕਿ ਪੰਜਾਬ ਦੇ ਵਿੱਚ ਸਿਰਫ ਇੱਕ ਹੀ ਸੈਂਟਰ ਹੈ Ludhiana, ਜਿਹਦੇ 'ਚ ਕਸਟਮ ਕਲੀਅਰੈਂਸ ਹੋ ਰਹੀ ਹੈ। ਇਸ ਕਸਟਮ ਕਲੀਅਰੈਂਸ ਦੇ ਸ- ਜਿਹੜੇ ਕਸਟਮ ਦੇ ਵਿਭਾਗ ਦੇ ਤਿੰਨ ਚਾਰ ਪੰਜ ਜਿੰਨੇ ਰਿਪਰੈਜ਼ੈਂਟੇਟਿਵ, ਉਹ ਸਾਡੇ ਡਾਕਖਾਨੇ 'ਚ ਬੈਠੇ ਨੇ ਔਰ ਇੱਥੇ ਹੀ ਜਦ ਪੈਕਿੰਗ ਹੁੰਦੀ ਹੈ, ਉੱਥੇ ਉਹ ਕਸਟਮ ਕਲੀਅਰੈਂਸ ਕਰਦੇ ਨੇ। ਇਹਦੇ ਨਾਲ ਕੀ ਹੋ ਰਿਹਾ ਕਿ ਇਹਦੇ ਨਾਲ ਸਾਡੀ ਪ੍ਰੋਮਪਟ ਹੋਰ ਸਰਵਿਸ ਜਿਹੜੀ ਉਹ ਫਾਸਟ ਹੋ ਰਹੀ ਹੈ। ਔਰ ਇੱਕ ਹੋਰ ਐਡ ਕਰ ਦੇਵਾਂ।
ਕਿ ਜਿਹੜੀ ਵੀ ਇੱਥੇ ਕਸਟਮ ਕਲੀਅਰੈਂਸ ਹੁੰਦੀ ਹੈ, ਸ਼ਾਮ ਨੂੰ ਉਹ ਟਰੱਕ ਜਿਹੜਾ ਹੈਗਾ ਸਾਡਾ ਇੱਥੋਂ ਦੀ ਕੰਸਾਈਨਮੈਂਟ ਉਹ ਫੋਰਨ ਪੋਸਟ ਦਾ ਚਲਾ ਜਾਂਦਾ ਔਰ ਦਿੱਲੀ ਦੇ ਵਿੱਚ ਜਾ ਕੇ ਕਨੈਕਟਿਡ ਫਲਾਈਟਾਂ 'ਤੇ ਇਹ ਰਵਾਨਾ ਹੋ ਜਾਂਦਾ। ਅਤੇ ਇਹ ਮੈਂ ਸਾਰਿਆਂ ਨੂੰ ਸੱਦਾ ਦੇਵਾਂਗਾ ਇਸ ਗੱਲ ਦਾ ਕਿ ਕਸਟਮ ਕਲੀਅਰੈਂਸ ਹੋ ਗਿਆ ਅਤੇ ਕੋਈ ਐਕਸਪੋਰਟਰ ਭਾਈ ਵੀ ਅਗਰ ਕੋਈ ਆਪਣਾ ਐਕਸਪੋਰਟ ਕਰਨਾ ਚਾਹੁੰਦਾ, ਉਹ ਇੱਥੇ ਟਾਈ ਅਪ ਕਰ ਸਕਦਾ ਔਰ ਟਾਈ ਅਪ ਕਰਕੇ ਇੱਥੇ, ਕਿਉਂਕਿ ਇਹ ਲੁਧਿਆਣੇ 'ਚ ਹੀ ਖੁੱਲ੍ਹਿਆ ਹੈਗਾ ਔਰ ਨਾ ਜੰਮੂ ਕਸ਼ਮੀਰ, ਨਾ ਹਿਮਾਚਲ, ਨਾ ਹਰਿਆਣਾ, ਅਤੇ ਇਹ ਸਿਰਫ ਪੰਜਾਬ ਦੇ ਵਿੱਚ ਹੀ, ਲੁਧਿਆਣੇ ਦੇ ਵਿੱਚ ਹੀ ਇਹ ਅਸੀਂ ਜਿਹੜਾ ਹੈ ਕਸਟਮ ਕਲੀਅਰੈਂਸ ਇੱਥੇ ਸੈਂਟਰ ਸਟਾਰਟ ਸਟਾਰਟ ਕੀਤਾ ਹੈਗਾ।
ਜੀ। ਅੱਛਾ ਬਲਵੀਰ ਸਿੰਘ ਜੀ, ਬੀਇੰਗ ਤੁਸੀਂ ਪੋਸਟ ਮਾਸਟਰ ਇੱਥੇ ਹੈ ਨਾ ਅਪਾਇੰਟਡ ਹੈਗੇ ਹੋ, ਤੁਹਾਡੇ ਕੋਲ ਅਗਰ ਮੈਂ ਗੱਲ ਕਰਾਂ, ਇੱਕ ਪ੍ਰੋਪਰ ਰਿਪੋਰਟ ਪਈ ਹੈਗੀ ਹੈ ਜੋ ਆਪਾਂ ਹੁਣੇ ਡਿਸਕਸ ਕਰ ਰਹੇ ਸੀ, ਕਿਸ ਤਰ੍ਹਾਂ ਅ, ਜਿਹੜੇ ਲੋਕ ਨੇ, ਆਪਾਂ ਕਹਿ ਤਾਂ ਦਿੰਦੇ ਹਾਂ ਕਿ ਸੋਸ਼ਲ ਮੀਡੀਆ ਦੇ ਟਾਈਮ ਤੇ ਕੌਣ ਯੂਜ਼ ਕਰਦਾ ਹੋਏਗਾ, ਤੁਹਾਨੂੰ ਇੱਕ ਰਿਪੋਰਟ ਇੱਥੇ ਅ, ਇਹਨਾਂ ਬਲਵੀਰ ਸਿੰਘ ਜੀ ਕੋਲ ਪਈ ਹੈ ਕਿ ਗਰੋਥ ਕਿੰਨੀ ਹੈਗੀ ਹੈ, ਉਹ ਤੁਹਾਨੂੰ ਦੱਸ ਰਹੇ ਹੈ। ਸਰ, ਕਾਫੀ ਗਰੋਥ ਇੱਥੇ ਆਪਾਂ ਦੇਖ ਰਹੇ ਨਾ ਪਿਛਲੇ ਸਾਲ ਨਾਲੋਂ।
ਹਾਂ, ਬਿਲਕੁਲ ਜੀ, ਬਿਲਕੁਲ ਪਿਛਲੇ ਸਾਲ ਦੇ ਮੁਕਾਬਲੇ ਗਰੋਥ ਦੇਖਣ ਨੂੰ ਮਿਲਦੀ ਹੈ। ਇੱਕ ਭੈਣ ਭਾਈ ਦਾ ਇਹੋ ਜਿਹਾ ਤਿਉਹਾਰ ਹੈ ਕਿ ਇੱਥੇ ਸਾਡੇ ਪੰਜਾਬ ਵੱਲ ਨਿਵਾਸੀ ਜਿਹੜੇ ਨੇ, ਇਹ ਬੜੇ ਹਰਸ਼ੋੱਲਾਸ ਨਾਲ ਮਨਾਉਂਦੇ ਨੇ, ਬਕ ਬਸ਼ਰਤੇ ਕਿ ਇੱਧਰ ਸਾਊਥ ਇੰਡੀਆ ਵਾਲੇ। ਇੱਥੇ ਈਵਨ ਕਿ ਚਾਹੇ ਵਿਦੇਸ਼ਾਂ 'ਚ ਚਲੇ ਗਏ ਭਰਾ, ਪਰ ਭੈਣਾਂ ਉਹਨਾਂ ਨੂੰ ਇਹ ਮਿਸ ਨਹੀਂ ਕਰਦੀਆਂ। ਔਰ ਮੈਂ ਦੱਸਾਂ ਤਾਂ ਮੈਂ ਫਿਗਰ ਮੇਰੇ ਕੋਲ ਇੱਕ ਹੈਗੇ ਨੇ ਕਿ ਇੰਟਰਨੈਸ਼ਨਲ ਜਿਹੜੀ ਰਾਖੀ ਸੀਗੀ ਸਾਡੇ ਕੋਲ ਪਿਛਲੀ ਵਾਰ ਜੂ ਜੁਲਾਈ ਜੁਲਾਈ ਦੇ ਵਿੱਚ ਸੋਲਾਂ ਸੌ ਉਨੱਤੀ ਕੰਸਾਈਨਮੈਂਟ ਸੀਗੇ, ਜਿਹੜੇ ਕਿ ਇਸ ਵਾਰ ਬਾਈ ਸੌ ਪੰਦਰਾਂ ਵੱਧ ਗਏ ਨੇ, ਜੋ ਐਗਜ਼ੈਕਟ ਫਿਗਰ ਨੇ। ਇਸੇ ਤਰ੍ਹਾਂ ਜਿਹੜੇ ਇਨਵੈਲਪ ਨੇ, ਪਿਛਲੀ ਵਾਰ ਸੱਤ ਪਝੱਤਰ ਸੌ ਚਾਲੀ ਵੇਚੇ ਸੀਗੇ ਅਤੇ ਇਸ ਵਾਰ ਸਾਡੇ ਕੋਲ ਅੱਠ ਹਜ਼ਾਰ ਦਾ ਅੱਠ ਹਜ਼ਾਰ ਐਗਜ਼ੌਸਟ ਹੋ ਚੁੱਕਿਆ। ਮੈਂ ਦੱਸ ਰਿਹਾ ਸੀ ਕਿ ਬੋਕਸਿਸ ਵੀ ਸਾਡੇ ਕੋਲ ਸਾਢੇ ਗਿਆਰਾਂ ਸੌ ਸੀਗੇ ਪਿਛਲੀ ਵਾਰ ਔਰ ਉਹਦੇ ਬਨਿਸਬਤ ਇਸ ਵਾਰ ਅਸੀਂ ਬਾਈ ਸੌ ਬਾਕਸ ਅਸੀਂ ਵੇਚ ਚੁੱਕੇ, ਜਿਹੜੇ ਕਿ ਹਾਲੇ ਵੀ ਚੱਲੀ ਜਾ ਰਿਹਾ। ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਜਿੱਥੇ ਸੋਸ਼ਲ ਮੀਡੀਆ ਦੀ ਗੱਲ ਕਰੇ ਤੁਸੀਂ, ਪਰ ਜਿਹੜੀ ਭੈਣਾਵਾਂ ਦਾ ਭੈ ਭੈਣਾਂ ਦਾ ਜਿਹੜਾ ਉਦਗਾਰ ਨੇ, ਭਾਵਨਾਵਾਂ ਹੈ, ਉਹ ਡਿਪਾਰਟਮੈਂਟ ਪੋਸਟ ਹੀ ਜਿਹੜਾ ਹੈ ਟਰਾਂਸਫਰ ਕਰਦਾ ਹੈਗਾ ਵਿਦਆਊਟ ਉਹਦੇ ਵਿੱਚ ਇੰਟਰਵੀਨ ਕਰਨ 'ਤੇ। ਜੋ ਭਾਵਨਾਵਾਂ ਲਿਫਾਫੇ 'ਚ ਬੰਦ ਨੇ, ਉਸੇ ਤਰ੍ਹਾਂ ਦੀ ਉਹੀ ਭਾਵਨਾ ਭਰਾ ਕੋਲ ਅਸੀਂ ਪਹੁੰਚਾਉਣ ਦਾ ਕੰਮ ਕਰਦੇ।
ਬਿਲਕੁਲ ਇਸ ਤਰ੍ਹਾਂ ਦੀ ਹੀ ਜਿਹੜੀ ਭਾਵਨਾ ਉਹ ਹੋਣੀ ਵੀ ਚਾਹੀਦੀ ਹੈ ਔਰ ਭੈਣਾਂ ਵੀ ਨਿਸ਼ਚਿੰਤ ਹੋ ਜਾਣ ਔਰ ਭਰਾ ਵੀ ਨਿਸ਼ਚਿੰਤ ਹੋ ਜਾਣ, ਕਿਉਂਕਿ ਇਸ ਵਾਰ ਪੋਸਟ ਆਫਿਸ ਡਿਪਾਰਟਮੈਂਟ ਜਿਹੜਾ ਹੈ, ਉਹ ਪ੍ਰਾਇੋਰਟੀ ਦੇ ਕੇ ਇਹ ਸਾਰੀਆਂ ਚੀਜ਼ਾਂ ਅ, ਜਿਹੜੀਆਂ ਕਰ ਰਿਹਾ ਹੈਗਾ। ਔਰ ਜਿਸ ਤਰ੍ਹਾਂ ਬਲਵੀਰ ਸਿੰਘ ਜੀ ਨੇ ਦੱਸਿਆ ਹੈਗਾ ਕਿ ਪ੍ਰੋਪਰ ਉਹਦੇ ਉੱਤੇ ਟੈਗ ਕਰ ਦਿੱਤਾ ਜਾਂਦਾ, ਇੱਕ ਸਟਿੱਕਰ ਲਗਾਇਆ ਜਾਂਦਾ ਹੈਗਾ ਰਾਖੀ ਸਪੈਸ਼ਲ ਕਰਕੇ, ਤਾਂ ਜੋ ਉਹਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਲੇ ਨਾ ਹੋਵੇ। ਇਸ ਵਕਤ ਕੀ ਕੀ ਪੋਸਟ ਆਫਿਸ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ, ਉਹ ਸਾਰੀ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਡਾਕ ਸੇਵਾ ਕਿਸ ਤਰ੍ਹਾਂ ਭੈਣਾਂ ਦਾ ਪਿਆਰ ਭਰਾਵਾਂ ਤੱਕ ਪਹੁੰਚਾ ਰਹੇ ਨੇ, ਅ, ਬਲਵੀਰ ਬੈਂਸ ਜੀ ਮੇਰੇ ਨਾਲ ਮੌਜੂਦ ਨੇ। ਅ, ਬਲਵੀਰ ਜੀ, ਅ, ਇਹਦੇ ਤੇ ਮੈਂ ਦੇਖ ਰਿਹਾ ਹੈਗਾ ਕਿ ਇੱਕ ਸਪੈਸ਼ਲ ਤਰ੍ਹਾਂ ਦਾ ਇੱਕ ਸਟਿੱਕਰ ਲਗਾਇਆ, ਮੈਂ ਆਪਣੇ ਦਰਸ਼ਕਾਂ ਨੂੰ ਵੀ ਦਿਖਾ ਦੇਵਾਂ ਕਿ ਤੁਸੀਂ ਦੇਖੋ, ਇਸ ਐਨਵੈਲਪ ਦੇ ਉੱਤੇ ਇਹਨਾਂ ਨੇ ਰਾਖੀ ਇਨਵੈਲਪ ਕਰਕੇ ਇੱਕ ਸਟਿੱਕਰ ਲਗਾ ਦਿੱਤਾ ਹੈਗਾ ਇੰਡੀਅਨ ਪੋਸਟ ਦਾ। ਇਹ ਕੀ ਚੀਜ਼ ਹੈ, ਸਪੈਸ਼ਲ ਕਿਉਂ ਲਗਾਇਆ?
ਇਹ ਸਪੈਸ਼ਲ ਇਸ ਕਰਕੇ ਲਗਾਇਆ ਗਿਆ ਤਾਂ ਕਿ ਐਕਨੋਲਜ ਹੋ ਸਕੇ ਵੀ ਰਾਖੀ ਹੈ, ਇਹਨੂੰ ਪ੍ਰੋਮਪਟ ਡਿਲੀਵਰੀ ਕਰ ਕਰਨ ਕਰਨ ਕਰਕੇ ਅਸੀਂ ਇਹਨੂੰ ਲਾਇਆ ਹੋਇਆ ਹੈ।
ਅੱਛਾ ਅੱਛਾ, ਯਾਨੀ ਕਿ ਇਹ ਤੇਜ਼ੀ ਨਾਲ ਉੱਥੇ ਪਹੁੰਚ ਸਕੇ।
ਹਾਂ, ਤੇਜ਼ੀ ਨਾਲ ਸਿਰਫ, ਹਾਂ।
ਕਿ ਕਿਤੇ ਰਾਹ 'ਚ ਡਿਲੇ ਵਗੈਰਾ ਨਾ ਹੋ ਸਕੇ।
ਡਿਲੇ ਨਾ ਹੋਵੇ।
ਅੱਛਾ, ਇਹ ਸਾਰੇ ਪਾਸੇ ਸਾਰੇ ਇਨਵੈਲਪ 'ਚ ਜਿੰਨੇ ਵੀ ਰਾਖੀ ਵਾਲੇ ਹੋਣਗੇ,
ਜਿੰਨੇ ਵੀ ਰਾਖੀ ਦੇ ਇਨਵੈਲਪ ਸੀਗੇ, ਉਹਨਾਂ ਸਾਰਿਆਂ 'ਤੇ ਇਹ ਲੱਗਿਆ ਹੋਇਆ ਸੀਗਾ।
ਇਹ ਸਰ ਅ, ਕਿਸੇ ਵੀ ਸ਼ਹਿਰ ਦੇ ਲਈ ਜਾਂ ਕਿਸ ਤਰ੍ਹਾਂ ਹੈਗਾ ਇਹ ਸਪੈਸ਼ਲ ਕੋਈ
ਇਹ ਸਾਰੇ ਸਾਰੇ ਸ਼ਹਿਰਾਂ ਜਿੱਥੇ ਵੀ ਜਾਣੀ ਹੈ ਡਾਕ, ਉੱਥੇ ਰਾਖੀ ਦਾ ਇਨਵੈਲਪ ਲੱਗਿਆ, ਰਾਖੀ ਦਾ ਲੱਗਿਆ ਹੋਊਗਾ ਇਹ। ਉਹ ਉਸ ਤੋਂ ਬਾਅਦ ਜਦੋਂ ਵੀ ਹੋਊਗੀ, ਇਹਨੂੰ ਪ੍ਰੋਮਪਟ ਡਿਲੀਵਰੀ ਵਾਸਤੇ ਇਹਨੂੰ ਸੈਕਿੰਡ ਸਿਕਰੂਟਾਈਜ਼ ਕਰਤਾ ਜਾਊਗਾ।
ਇਹ ਆਦੇਸ਼ ਇੱਕ ਤਰ੍ਹਾਂ ਦੇ?
ਹਾਂ, ਹਾਂਜੀ ਹਾਂਜੀ।
ਤਾਂ ਇਹ ਬਿਲਕੁਲ ਬਹੁਤ ਹੀ ਵਧੀਆ ਇੱਕ ਕੰਮ ਜਿਹੜਾ ਹੈਗਾ ਅ, ਕੀਤਾ ਗਿਆ ਇੰਡੀਅਨ ਪੋਸਟ ਵੱਲੋਂ ਕਿ ਇਹਨਾਂ ਨੇ ਪ੍ਰਾਇੋਰਟੀ ਦੇਣ ਦੇ ਲਈ ਇਹਦੇ ਉੱਤੇ ਸਟicker ਹੀ ਲਗਾ ਦਿੱਤੇ ਆ ਤਾਂ ਜੋ ਕਿ ਇਹ ਜਿੱਥੇ ਵੀ ਇਹ ਪਹੁੰਚੇ, ਜਿਹੜੇ ਵੀ ਸ਼ਹਿਰ 'ਚ ਪਹੁੰਚੇ, ਉਸ ਡਾਕਘਰ ਨੂੰ ਇਹ ਪਤਾ ਹੋਵੇ ਕਿ ਇਹਨਾਂ ਦੇ ਅੰਦਰ ਰੱਖੜੀਆਂ ਨੇ ਔਰ ਇਹਨੂੰ ਸਪੈਸ਼ਲੀ ਪ੍ਰਾਇੋਰਟੀ ਦਿੱਤੀ ਜਾਏਗੀ ਔਰ ਜਲਦ ਤੋਂ ਜਲਦ ਜਿਹੜਾ ਹੈ ਇਹਨਾਂ ਨੂੰ ਰੱਖੜੀਆਂ ਨੂੰ ਆਪਣੇ ਭਰਾਵਾਂ ਤੱਕ ਜਿਹੜਾ ਹੈ ਪਹੁੰਚਾਇਆ ਜਾਏਗਾ। ਇਹ ਉਪਰਾਲਾ ਇਸ ਵਾਰ ਡਾਕਘਰ ਵੱਲੋਂ ਸਪੈਸ਼ਲ ਤੌਰ ਤੇ ਕੀਤਾ ਗਿਆ ਤਾਂ ਜੋ ਰੱਖੜੀ ਪਹੁੰਚਣ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਡਿਲੇ ਨਾ ਹੋ ਸਕੇ। ਪੋਸਟ ਆਫਿਸ ਦੇ ਵਿੱਚ ਜਿਹੜਾ ਹੈਗਾ, ਇਕੱਲੇ ਦੇਸ਼ ਦੇ ਵਿੱਚ ਨਹੀਂ ਬਲਕਿ ਵਿਦੇਸ਼ਾਂ ਦੇ ਵਿੱਚ ਵੀ ਭੈਣਾਂ ਆਪਣੇ ਭਰਾਵਾਂ ਨੂੰ ਰੱਖੜੀ ਭੇਜ ਰਹੀਆਂ ਨੇ। ਔਰ ਇੱਥੇ ਤੁਸੀਂ ਦੇਖੋ, ਕੱਲੀ ਰੱਖੜੀ ਹੀ ਨਹੀਂ ਬਲਕਿ ਗਿਫਟ ਆਈਟਮਸ ਵੀ ਮੈਮ ਲੈ ਕੇ ਪਹੁੰਚੇ ਨੇ ਔਰ ਇਹ ਗਿਫਟ ਸਾਰੀਆਂ ਨੇ ਬਾਹਰ ਭੇਜੀਆਂ ਜਾਣੀਆਂ ਨੇ। ਇਹਨਾਂ ਦਾ ਪਿਆਰ ਜਿਹੜਾ ਹੈਗਾ ਵਿਦੇਸ਼ ਤੱਕ ਜਾਣਾ ਹੈ। ਸਰ, ਭੈਣਾਂ ਆਪਣਾ ਆਪਣੇ ਭਰਾਵਾਂ ਨੂੰ ਇਹਨਾਂ ਨਾਲ ਦੇਸ਼ 'ਚ ਨਹੀਂ ਵਿਦੇਸ਼ਾਂ ਤੱਕ ਵੀ ਕੋਸ਼ਿਸ਼ ਕਰਦੀਆਂ ਕਿ ਭਰਾ ਨੂੰ ਪਿ- ਰੱਖੜੀ ਦਾ ਪਿਆਰ ਜਿਹੜਾ ਪਹੁੰਚ ਜਾਵੇ।
ਅਸੀਂ ਜੀ ਬਾਹਰ ਭੇਜ ਰਹੇ ਹਾਂ ਆਸਟ੍ਰੇਲੀਆ, ਆਪਣੇ ਸਿਸਟਰ ਨੂੰ ਵੀ, ਆਪਣੀ ਬੇਟੀ ਨੂੰ ਵੀ, ਅਤੇ ਗਿਫਟ ਵਗੈਰਾ ਹੈਗੇ ਆ, ਰੱਖੜੀ ਹੈਗੀ ਹੈ, ਅਤੇ ਸਾਡਾ ਪਿਆਰ ਉੱਥੋਂ ਤੱਕ ਪਹੁੰਚੇ। ਪੋਸਟ ਆਫਿਸ ਦੀ ਸਰਵਿਸ ਵਧੀਆ, ਇੱਥੋਂ ਜਲਦੀ ਪਹੁੰਚ ਜਾਂਦਾ ਅਤੇ
ਅੱਛਾ, ਇਹਨਾਂ ਨੇ ਵੀ ਇਸ ਵਾਰ ਖਾਸ ਇੰਤਜ਼ਾਮ ਤੁਹਾਡੇ ਸਾਰਿਆਂ ਲਈ ਕਰਕੇ ਰੱਖੇ।
ਇਸ ਵਾਰੀ ਜਿਹੜਾ ਸਪੈਸ਼ਲ ਇੱਕ ਅ, ਰਾਖੀ ਦਾ ਕੀਤਾ, ਬਹੁਤ ਹੀ ਰੀਜ਼ਨੇਬਲ ਰੇਟਸ 'ਚ ਕੀਤਾ ਹੈ। ਉਹਦਾ ਬਹੁਤ ਹੀ ਜ਼ਿਆਦਾ ਮਤਲਬ ਬੈਨੀਫਿਟ ਹੋਇਆ ਸਾਨੂੰ। ਮਤਲਬ ਸਾਨੂੰ ਕੀ, ਅਸੀਂ ਅੱਗੋਂ ਜਿਹਨੂੰ ਜਿਹਨੂੰ ਦੱਸਿਆ, ਉਹਨਾਂ ਨੇ ਵੀ ਉੱਧਰੋਂ ਦੂਸਰੀ ਸਾਈਡ ਤੋਂ ਕਰਵਾਉਣ ਦੀ ਬਜਾਏ ਇੱਥੋਂ ਹੀ ਕਰਵਾਇਆ।
ਬਿਲਕੁਲ, ਕਾਰਨ ਇਹ ਹੈ ਕਿ ਇਹਨਾਂ ਨੇ ਜਿਸ ਤਰ੍ਹਾਂ ਅਸੀਂ ਦੱਸਿਆ ਨਾ, ਅ, ਜਿਹੜੇ ਪੋਸਟ ਮਾਸਟਰ ਨੇ ਇੱਥੇ ਦੇ, ਉਹ ਕਹਿੰਦੇ ਕਿ ਇਹ ਪੰਜਾਬ ਦੇ ਵਿੱਚ ਪਹਿਲਾ ਕਾਊਂਟਰ ਹੈ ਜਿਹਨੇ ਇਹ ਫੈਸਿਲਿਟੀ ਜਿਹੜੀ ਹੈ ਸ਼ੁਰੂ ਕੀਤੀ ਹੈ।
ਬਿਲਕੁਲ ਬਿਲਕੁਲ, ਹੰਡਰਡ ਪਰਸੈਂਟ ਰਾਈਟ।
ਤੇ ਅੱਛਾ, ਅ, ਕੀ ਕੀ ਮੈਂ ਵੈਸੇ ਪੁੱਛਣਾ ਤਾਂ ਨਹੀਂ ਚਾਹੀਦਾ, ਕੀ ਕੀ ਪਿਆਰ ਭੇਜ ਰਹੇ ਹੋ ਤੁਸੀਂ?
ਵੀ ਉਹਨਾਂ ਲਈ ਰਾਖੀ ਹੋ ਗਈ, ਬੈੱਡ ਸ਼ੀਟਸ ਹੈ, ਗਿਫਟ ਪੈਕ ਹੈ, ਡਰੈਸਿਸ ਹੈ।
Bedsheets ਹੈ, ਡਰੈਸਿਸ ਹੈ।
ਇਹ ਰੱਖੜੀ ਦਾ ਤਿਉਹਾਰ ਵਧੀਆ ਤਰੀਕੇ ਨਾਲ ਮਨਾਇਆ ਜਾਏ।
ਆਫਰ ਦਾ ਅਸੀਂ ਫਾਇਦਾ ਚੁੱਕ ਰਹੇ ਹਾਂ ਕਿ ਆਫਰ ਅਗਰ ਗਵਰਨਮੈਂਟ ਦੇ ਰਹੀ ਹੈ ਤਾਂ ਅਸੀਂ ਵੀ ਅੱਜ ਜੀ ਖੋਲ੍ਹ ਕੇ ਬੱਚਿਆਂ ਨੂੰ ਤੇ ਭਰਾਵਾਂ ਨੂੰ ਭੇਜ ਪਾਈਏ ਨਾ ਚੀਜ਼ਾਂ।
ਬਹੁਤ ਬਹੁਤ ਸ਼ੁਕਰੀਆ ਮੈਮ। ਤੇ ਬਿਲਕੁਲ ਇਹ ਪਿਆਰ ਹੈ ਜਿਹੜਾ ਆਪਣੇ ਬੱਚਿਆਂ ਭੈਣਾਂ ਨੂੰ, ਭਰਾਵਾਂ ਨੂੰ, ਭਰਾ ਆਪਣੀਆਂ ਭੈਣਾਂ ਨੂੰ ਔਰ ਭੈਣਾਂ ਆਪਣੇ ਭਰਾਵਾਂ ਤੱਕ ਪਹੁੰਚਾ ਰਹੇ ਨੇ ਔਰ ਖਾਸ ਕਰਕੇ ਅੱਜ ਵੀ ਜਿਹੜਾ ਹੈਗਾ ਡਾਕ ਘਰ ਇਸ ਪਿਆਰ ਦਾ ਮਾਧਿਅਮ ਬਣਿਆ ਹੋਇਆ।